ਸਿਟੀ ਪੁਲਿਸ ਨੂੰ ਪੈਟਰੋਲਿੰਗ ਕਰਦੇ ਸਮੇਂ ਇਤਲਾਹ ਮਿਲੀ ਸੀ ਕਿ ਇੱਕ ਵਿਅਕਤੀ ਪੈਦਲ ਟਰੱਕ ਯੂਨੀਅਨ ਵੱਲੋਂ ਭੁੱਕੀ ਵੇਚਣ ਦੇ ਲਈ ਆ ਰਿਹਾ ਹੈ ਅਤੇ ਇਸ ਸੰਬੰਧੀ ਪੁਲਿਸ ਦੇ ਵੱਲੋਂ ਚੂਰਾ ਪੋਸਤ ਦੇ ਸਮੇਤ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਛਿੰਦਰ ਸਿੰਘ ਬਾਠ ਨੇ ਕਿਹਾ ਹੈ ਕਿ ਜਗਜੀਵਨ ਸਿੰਘ ਜੋਗਾ ਪਿੰਡ ਮੁਰਾਦਪੁਰਾ ਦਾ ਰਹਿਣ ਵਾਲਾ ਹੈ ਅਤੇ ਇਸ ਦੇ ਉੱਪਰ ਪਹਿਲਾਂ ਵੀ ਮਾਮਲੇ ਦਰਜ ਨੇ, ਜਿਸ ਨੂੰ ਕਿ ਪੈਦਲ ਆਉਂਦਿਆਂ ਹੋਇਆਂ ਲਿਫਾਫੇ ਦੇ ਵਿੱਚ ਤਿੰਨ ਕਿਲੋ ਭੁੱਕੀ ਦੇ ਸਮੇਤ ਕਾਬੂ ਕਰ ਲਿਆ ਗਿਆ, ਜਿਸ ਨੂੰ ਕਿ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਲਿਆ ਜਾਏਗਾ ਅਤੇ ਪੁੱਛਗਿੱਛ ਕੀਤੀ ਜਾਏਗੀ ਕਿ ਇਹ ਭੁੱਕੀ ਕਿੱਥੋਂ ਲੈ ਕੇ ਆਂਦਾ ਸੀ ਅਤੇ ਕਿੱਥੇ ਸਪਲਾਈ ਕਰਦਾ ਸੀ। ਪਟਿਆਲਾ ਖਬਰਨਾਮਾ ਦੇ ਲਈ ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।
ਪੈਟਰੋਲਿੰਗ ਤੇ ਸੀਗੇ ਤਾਂ ਸਾਨੂੰ ਮੁਖਬਰੀ ਮਿਲੀ ਸੀ ਕਿ ਇੱਕ ਜਗਜੀਵਨ ਸਿੰਘ ਉਰਫ ਜੋਗਾ ਪੁੱਤਰ ਜਮੇਰ ਸਿੰਘ ਪਿੰਡ ਮੁਰਾਦਪੁਰਾ, ਜਿੱਥੇ ਪਹਿਲਾਂ ਵੀ ਐਂਡੀ ਦੇ ਮੁਕੱਦਮੇ ਨੇ, ਅੱਜ ਵੀ ਭੁੱਕੀ ਵੇਚਣ ਲਈ ਟਰੱਕ ਯੂਨੀਅਨ ਸਮਾਣਾ ਨੂੰ ਆ ਰਿਹਾ ਨਾਮਧਾਰੀ ਕਲੋਨੀ ਵੱਲ ਦੀ। ਤਾਂ ਅਸੀਂ ਨੇੜੇ ਨਰਸਰੀ ਨਾਕਾਬੰਦੀ ਕੀਤੀ ਸੀ ਤੇ ਉੱਥੇ ਇਹਨੂੰ ਕਾਬੂ ਕੀਤਾ, ਜਿਹਦੇ ਕੋਲ ਤਿੰਨ ਕਿਲੋ ਭੁੱਕੀ ਚੂਰਾ ਬਰਾ- ਪੋਸਤ ਬਰਾਮਦ ਹੋਈ।
ਇਹ ਪੈਦਲ ਹੀ ਆ ਰਿਹਾ ਸੀ ਇਹ?
ਪੈਦਲ ਆ ਰਿਹਾ ਜੀ, ਪੈਦਲ।
ਕੀ ਕਾਹਦੇ ਵਿੱਚ ਪਾ ਕੇ ਭੁੱਕੀ ਇਹਨੂੰ?
ਇਹਦੇ 'ਚ ਉਹਦੇ ਅ, ਮੋਮੀ ਲਿਫਾਫੇ 'ਚ ਪਾਈ ਹੋਈ ਸੀ।
ਅੱਗੇ ਵੀ ਪੇਪਰ ਚ ਮਾਮਲੇ ਦਰਜ ਹੈ?
ਹਾਂਜੀ, ਪਹਿਲਾਂ ਵੀ ਤੇ ਐਂਡੀ ਦੇ ਤੇ ਸ਼ਰਾਬ ਦੇ ਮੁਕੱਦਮੇ ਦਰਜ ਨੇ ਤੇ ਇਹਦਾ ਅੱਜ ਪੇਸ਼ ਕਰਕੇ ਰਿਮਾਂਡ ਲਵਾਂਗੇ।